B F A pashu mela dhanaula ਜਿਹੜਾ ਮੇਲਾ ਚੱਲਦਾ ਸੀ ਨਾ, ਨੀਲੀ ਰਾਵੀ ਦੁੱਧ ਚਵਾਈ ਦੇ ਵਿੱਚੋਂ ਆਹ ਫੋਰਡ ਟਰੈਕਟਰ ਜਿੱਤਿਆਗਾ। ਮੱਝ ਨੇ ਕਿੰਨਾ ਦੁੱਧ ਦਿੱਤਾ, ਕਿਹੜੇ ਪਿੰਡੋਂ ਮੱਝ ਆਈ ਸੀ ਤੇ ਕਿਹੜੇ ਸੀਮਨ ਦੀ ਆ, ਹੁਣ ਕਿੰਨਵਾਂ ਸੂਆ, ਸਾਰਾ ਰਿਕਾਰਡ ਲੈ ਕੇ ਦਵਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਆਜੋ ਜਿਨ੍ਹਾਂ ਦੀ ਮੱਝ ਜਿੱਤੀ ਆ ਬਾਈ ਨਾਲ ਗੱਲਬਾਤ ਕਰਦੇ ਆ, ਤੁਹਾਨੂੰ ਸਾਰੀ ਵੀਡੀਓ ਦਿਖਾਉਣੇ ਆ।
ਮੱਝ ਨੀਲੀ ਰਾਵੀ ਦੇ ਪਹਿਲੇ ਨੰਬਰ ਤੇ ਰਹੀ ਆ, ਤਾਂ ਉਹਨਾਂ ਨੂੰ ਟਰੈਕਟਰ ਨਾਲ ਸਨਮਾਨ ਕੀਤਾ ਜਾਂਦਾ, ਫੋਰਡ ਟਰੈਕਟਰ ਨਾਲ, ਤੇ ਚਾਬੀ ਦੇ ਰਹੇ ਆ ਉਹਨਾਂ ਨੂੰ ਸਾਡੇ ਪ੍ਰਧਾਨ ਸਦਰ ਪ੍ਰਧਾਨ ਸਰਦਾਰ ਪਿੰਡੀ ਸਿੱਧੂ ਤੇ ਬਾਈ ਲੱਕੀ ਸਿੰਧੂ, ਤਾਂ ਸਾਡੇ ਗਿਆਰਾਂ ਮੈਂਬਰੀ ਦੇ ਸਮੂਹ ਕਮੇਟੀ ਮੈਂਬਰ। ਬੋਲੇ ਸੋ ਨਿਹਾਲ।
ਭਾਈ ਦੇਖੋ ਸਾਹਮਣੇ ਲੱਕੀ ਭਾਈ, ਫੋਟੋ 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 ਕਰ ਲਈਏ, ਫੋਟੋ ਫੋਟੋ ਕਰ ਲਈਏ ਬਈ। ਉੱਤੇ ਹੋ ਜਾਓ, ਉੱਤੇ ਹੋ ਜਾਓ, ਟਰੈਕਟਰ ਦੇ ਉੱਤੇ ਹੋ ਜਾਓ। ਚੱਲ ਬਈ ਬਾਈ, ਤੁਹਾਨੂੰ ਗਾਂਹ ਹੋਣਾ ਪੈਣਾ, ਪਿੱਛੇ ਲੁੱਕ ਜਾਣਗੇ, ਪਿੱਛੇ ਲੁੱਕ ਜਾਣਗੇ। ਜਾਂ ਤੁਸੀਂ ਇੱਧਰ ਆ ਜਾਓ ਜਾਂ ਉੱਧਰ ਆ ਜਾਓ। ਵੀਰੇ ਹੱਥ ਥੋੜਾ ਕਰੋਗੇ ਜੀ?
ਪਿੱਛੇ ਹੋ ਜਾਓ, ਪਿੱਛੇ ਬਾਈ, ਪੂਰਾ ਪਿੱਛੇ ਹੋ ਜਾਓ
ਮਾੜਾ ਜਿਹਾ ਪਿੱਛੇ। ਠੀਕ ਹੈ ਜੀ।
ਥੋੜਾ ਮੂਹਰੇ ਹੋ ਕੇ ਕੌਣ ਹੀ ਆ। ਲਓ ਵੀ ਨੀਲੀ ਰਾਵੀ ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕਰੀ ਹੈ ਜਿਹੜੀ ਮੱਝ ਨੇ, ਉਹ ਬਾਈ ਟਰੈਕਟਰ ਲੈ ਕੇ ਚੱਲੇ ਆ ਆਪਦਾ।
ਭਰਾਵਾਂ ਨੂੰ ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਬੇਹੱਦ ਖਾਸ ਵੀਡੀਓ ਦੇ ਵਿੱਚ। ਅੱਜ ਇਸ ਟਾਈਮ ਮੌਜੂਦ ਆ ਮਿੱਤਰੋ ਆਪਾਂ ਪੰਜਾਬ ਦਾ ਵੱਡਾ ਮੇਲਾ ਤੇ ਮਸ਼ਹੂਰ ਮੇਲਾ, ਜਿਹੜਾ ਕਿ ਇੱਕ ਵੱਡੇ ਲੈਵਲ ਤੇ ਮੇਲੇ ਦੇ ਉੱਤੇ ਨਿਗਾਹਾਂ ਸੀ ਸਭ ਭਰਾਵਾਂ ਦੀਆਂ ਵੀ ਕਿਹੜੀ ਮੈਂਹ ਚੈਂਪੀਅਨ ਬਣਦੀ ਹੈ, ਕਿਹੜੀ ਮੈਂਹ ਬਾਜੀ ਮਾਰਦੀ ਹੈ, ਕਿਹੜੀ ਮੈਂਹ ਫੋਰ ਟਰੈਕਟਰ ਤੇ ਬਹਿੰਦੀ ਹੈ ਐਤਕੀ। ਪਰ ਬਾਈ ਆਪਾਂ ਤੁਹਾਨੂੰ ਦੱਸ ਦਈਏ, ਇਹ ਮੈਂਹ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ ਧਨੌਲੇ ਮੇਲੇ ਦੇ ਵਿੱਚ ਨੀਲੀ ਰਾਵੀ ਨਸਲ ਦੇ ਵਿੱਚ ਇਹਨੇ ਕਰਮਾਂ ਵਾਲੀ ਨੇ ਫਸਟ ਪੋਜੀਸ਼ਨ ਦੁੱਧ ਚਵਾਈ ਦੇ ਮੁਕਾਬਲੇ ਦੇ ਵਿੱਚ ਜਿਹੜੀ ਹਾਸਲ ਕੀਤੀ ਆ। ਕਿਹੜੇ ਸੀਮਨ ਦੀ ਆ, ਕਿੰਨਾ ਦੁੱਧ ਰਿਕਾਰਡ ਕਰਾਇਆ, ਉਹ ਸਾਰਾ ਕੁਝ ਤੁਹਾਨੂੰ ਮੈਂ ਵੀ ਦੱਸੂਗਾ। ਪਹਿਲਾਂ ਆਪਾਂ ਮਾਲਕ ਨਾਲ ਮਿਲ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਪੂ ਠੀਕ ਠਾਕ ਹੋ?
ਐਨ ਚੜ੍ਹਦੀ ਕਲਾ ਜੀ।
ਸਿਹਤਾਂ ਦੇ ਘਰ ਪਰਿਵਾਰ?
ਐਨ ਸਭ।
ਪਹਿਲਾਂ ਤਾਂ ਮੇਰੇ ਚੈਨਲ ਦੇ ਸਰੋਤਿਆਂ ਵੱਲੋਂ ਤੇ ਮੇਰੀ ਟੀਮ ਦੇ ਵੱਲੋਂ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ।
ਮੁਬਾਰਕਾਂ ਜੀ।
ਠੀਕ ਹੈ ਜੀ। ਅੱਛਾ ਬਾਪੂ, ਗੱਲ ਇਹ ਆ ਵੀ ਆਪਾਂ ਬਹੁਤ ਆਸਾਂ ਦੇ ਨਾਲ ਪਸ਼ੂ ਨੂੰ ਜਿਹੜਾ ਪਾਲਦੇ ਆ, ਕਿਉਂਕਿ ਇੱਕ ਪੁੱਤਾਂ ਵਾਂਗੂ ਪਾਲਣਾ ਪੈਂਦਾ ਜਾਨਵਰ, ਜਦੋਂ ਤੋਂ ਲੈ ਕੇ ਆਪਾਂ ਸੂੰਦਾ, ਜਦੋਂ ਤੋਂ ਕੱਟੀ ਪਾਲਦੇ ਆ, ਝੋਟੀ ਤਿਆਰ ਕਰਦੇ ਆ, ਹਨਾ।
ਹਾਂਜੀ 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 ਹਾਂਜੀ।
ਅੱਜ ਪਹਿਲਾ ਸਵਾਲ ਮੇਰਾ ਇਹੀ ਹੋਊਗਾ ਵੀ ਇਹ ਮੈਂ ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਝੋਟੀ ਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹ ਹੋਊ ਪੰਤਾਲੀ ਪੰਜਾਹ ਕੁ ਦਿਨਾਂ ਦੀ ਸੂਈ ਹੈ ਜੀ।
ਮੰਨ ਲਓ ਕਹਿਣ ਤੋਂ ਭਾਵ ਵੀ ਇੱਕ ਮਹੀਨਾ ਤੇ ਵੀਹ ਦਿਨਾਂ ਦੀ ਸੂਈ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਰਿਕਾਰਡ ਇਹਨੇ ਮੇਲੇ ਦੇ ਵਿੱਚ ਕਰਵਾਤਾ?
ਮੇਲੇ ਤੇ ਕਰਾ ਜੀ ਉੱਨੀ ਅੱਠ ਸੌ ਤਰਵੰਜਾ ਜੀ।
ਵੀਰ ਜੀ ਸਰ ਉੱਨੀ ਕਿਲੋ,
ਅੱਠ ਸੌ ਤਰਵੰਜਾ ਜੀ।
ਚੱਲ ਉੱਨੀ ਕਿਲੋ ਅੱਠ ਸੌ ਤਰਵੰਜਾ ਗ੍ਰਾਮ ਜਿਹੜਾ ਦੁੱਧ ਆ, ਇਹ ਦਿਹਾੜੀ ਦਾ ਰਿਕਾਰਡ ਆ।
ਹਾਂਜੀ।
ਹੁਣ ਮੈਂ ਇੱਕ ਵਾਰੀ ਪੰਜਾਬ ਦੱਸ ਦੇਵਾਂ ਆਪ ਵੀ ਤੁਹਾਨੂੰ, ਪਹਿਲੀ ਫਸਟ ਚਵਾਈ ਦੇ ਉੱਤੇ ਇਹਨੇ ਦਿੱਤਾ ਦੁੱਧ ਨੌ ਕਿਲੋ ਸੱਤ ਸੌ ਛੱਬੀ ਗ੍ਰਾਮ, ਦੂਜੀ ਸੈਕਿੰਡ ਚਵਾਈ ਦੇ ਉੱਤੇ ਦਿੱਤਾ ਇਹਨੇ ਮਿੱਤਰੋ ਦੁੱਧ ਨੌ ਕਿਲੋ ਪੰਜ ਸੌ ਚੌਦਾਂ ਗ੍ਰਾਮ, ਤੇ ਤੀਜੀ ਜਿਹੜੀ ਲਾਸਟ ਚਵਾਈ ਸੀ, ਜਿਹੜੀ ਫਾਈਨਲ ਚਵਾਈ ਸੀ, ਉੱਥੇ ਇਹਨੇ ਜਾਂ ਦਿੱਤਾ ਦਸ ਕਿਲੋ ਪੰਜ ਸੌ ਚਾਲੀ ਗ੍ਰਾਮ ਦੁੱਧ। ਟੋਟਲ ਤਿੰਨਾਂ ਜਿਹੜੀਆਂ ਚਵਾਈਆਂ ਦਾ ਦੁੱਧ ਤੁਸੀਂ ਵੀ ਵੈਸੇ ਭਰਾ ਜਿਹੜੇ ਵੀਡੀਓ ਵੇਖ ਰਹੇ ਆਪ ਵੀ ਹਿਸਾਬ ਲਾ ਲਿਓ ਮਿੱਤਰੋ, ਉਨੱਤੀ ਕਿਲੋ ਅਠੱਤਰ ਗ੍ਰਾਮ ਦੁੱਧ ਬਣਿਆ ਇਹਨਾਂ ਉਹਨਾਂ ਦਾ ਜਿਹੜਾ ਤਕਸੀਮ ਕਰਨ ਤੋਂ ਬਾਅਦ ਟੋਟਲ ਦਿਹਾੜੀ ਦਾ ਦੁੱਧ ਨਿਕਲਿਆ ਮਿੱਤਰੋ, ਉਹ ਉੱਨੀ ਕਿਲੋ ਅੱਠ ਸੌ ਤਰਵੰਜਾ ਗ੍ਰਾਮ ਦੁੱਧ ਜਿਹੜਾ ਇਹਨੇ ਕਰਮ ਵਾਲੀ ਨੇ ਦਿਹਾੜੀ ਦਾ ਰਿਕਾਰਡ ਕਰਵਾਇਆ ਵਾ ਦੋ ਟਾਈਮਾਂ ਦਾ। ਅੱਛਾ ਬਾਈ, ਇਹਨੂੰ ਪੰਜਾਹ ਦਿਨ ਸੂਈ ਨੂੰ ਹੋ ਗਏ, ਕਿਹੜੇ ਪਿਓ ਵਾਲੇ ਪੱਖ ਤੋਂ ਕਿਹੜੇ ਸੀਮਨ ਦੀ ਆ ਗਈ?
ਨਿੱਕੇ ਦੀ ਆਈ ਨਾਭਾ ਸਰਕਾਰੀ।
ਸਰਕਾਰੀ ਸੀਮਨ ਦੀ, ਨਾਭੇ ਵਾਲੇ ਦੀ।
ਹਾਂਜੀ ਹਾਂਜੀ।
ਕਿਆ ਬਾਤ ਆ। ਅੱਛਾ, ਤੇ ਮਗਰ ਬੱਚਾ ਫਿਰ ਇਹਦੇ ਜਿਹੜਾ ਇਹ ਲਾਹੌਰੀ ਆ।
ਇਹ ਲਾਹੌਰੀਏ ਦਾ ਜੀ।
ਅੱਛਾ ਬਾਬੂ, ਅੱਜ ਇਹ ਦੱਸ ਵੀ ਅੱਜ ਕਿੰਨਾ ਕੁ ਖੁਸ਼ੀ ਹੋਈ ਆ?
ਹੱਦੋਂ ਵੱਧ ਆ ਜੀ।
ਢੋਲ ਢਾਲ ਵਜਾਏਗਾ ਪਿੰਡ ਜਾ ਕੇ ਆ, ਤਹਿਲਕਾ ਮਚਾਦੀ, ਪਤਾ ਲੱਗਿਆ ਕਿ ਅਮਨਦੀਪ ਆਇਆ ਜਿੱਤ ਕੇ ਮੇਲੇ ਦੇ ਵਿੱਚ, ਠੀਕ ਹੈ ਨਾ?
ਹਾਂਜੀ ਹਾਂਜੀ, ਪੂਰੇ ਪੂਰੇ। ਹਾਂ, ਐ ਨਹੀਂ ਐ ਨਹੀਂ। ਹਾਂ ਹਾਂਜੀ ਹਾਂਜੀ ਹਾਂਜੀ
ਆ ਸੱਚੀ ਗੱਲ ਆ ਯਾਰ, ਇਹਦੇ ਵਿੱਚ ਕਾਹਦੀ ਗੱਲ, ਮਿਹਨਤ ਕਰਕੇ ਜਿੱਤੇ ਆ, ਕਿਹੜਾ ਕੋਈ
ਆਮ
ਸਾਡੇ ਪਿੰਡ ਪਹਿਲਾ ਨਾਮ ਆ,
ਇੱਕ ਤੁਹਾਡੇ ਪਿੰਡ ਦਾ,
ਆਮ ਫਾਰਮਰ ਆ ਬਾਕੀ ਹਨਾ।
ਪਹਿਲਾ ਨਾਮ। ਅੱਜ ਤੱਕ ਨਾ ਕੋਈ ਕਬੱਡੀ ਆਇਆ ਪਿੰਡ ਦੇ ਵਿੱਚ, ਨਾ ਕੋਈ ਦੁੱਧ ਵਾਲੇ ਮੁਕਾਬਲੇ ਜਾਂਦੇ, ਤਾਂ ਪਿੰਡ ਅੱਜ
ਤੁਹਾਡੇ ਪਿੰਡ ਦੇ ਵਿੱਚ। ਹਾਏ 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 ਓਏ ਹਾਂ,
ਇਹਨੂੰ ਇਹਨੂੰ ਲੱਗੇ ਨੂੰ ਦਸ ਸਾਲ ਹੋ ਗਏ ਇਹਨੂੰ ਇਹ ਕੰਮ ਤੇ ਲੱਗੇ।
ਮੇਲਾ ਲੱਗ ਜਾਣਾ, ਰੌਣਕ ਲੱਗ ਜਾਣਾ।
ਇਹ ਬਾਈ ਨੂੰ ਲੱਗ,
ਦਸ ਸਾਲਾਂ ਦੀ ਅੱਜ ਦੀ ਮਿਹਨਤ ਆ ਜਿਹੜੀ, ਦਸ ਸਾਲਾਂ ਬਾਅਦ ਇਹਨਾਂ ਨੂੰ ਅੱਜ ਮਿਹਨਤ ਦਾ
ਠੀਕ ਆ,
ਬਹੁਤ ਪਿਆਰ।
ਬਹੁਤ ਵੱਡੀ ਗੱਲ ਆ।
ਜਿਹੜਾ ਫਲ ਮਿਲਿਆ ਤੇ ਪਹਿਲੇ ਤੋਂ ਦੂਜੇ ਤੋਂ ਤੀਜੇ ਤੋਂ ਨੰਬਰ ਤੇ ਆਉਂਦਾ ਹੁੰਦਾ, ਅੱਜ ਪਹਿਲੇ ਨੰਬਰ ਤੇ ਆਇਆ।
ਬਹੁਤ ਵੱਡੀ ਗੱਲ ਹੋ ਗਈ ਬਾਈ। ਹਾਂ ਬਾਈ, ਭਾਵੁਕ ਵੀ ਹੋ ਗਿਆ ਥੋੜਾ ਜਿਹਾ, ਦੇਖ
ਨਹੀਂ ਨਹੀਂ।
ਦਸ ਸਾਲਾਂ ਦੀ ਜਿਹੜੀ ਮਿਹਨਤ ਆ,
ਸਕਦੇ ਹੋ ਬਾਈ। ਕੋਈ ਗੱਲ ਨਹੀਂ ਬਾਈ, ਜਿੱਤ ਦੀ ਖੁਸ਼ੀ ਦੇ ਕੋਈ ਗੱਲ।
ਹਾਂਜੀ।
ਸਾਨੂੰ ਸਾਰੇ ਸਾਰੇ ਪਿੰਡ ਨੂੰ ਸਾਨੂੰ ਬਹੁਤ ਖੁਸ਼ੀ ਆ, ਸਾਡਾ ਸਾਰਾ ਪਰਿਵਾਰ ਸਾਨੂੰ।
ਹਾਂ ਬਾਬੂ, ਮਾੜਾ ਵੀਰੇ ਕੋਲੇ ਹੋ ਜਾ, ਬਾਈ ਦੇ ਕੋਲੇ ਹੋ ਮਾੜਾ, ਤੇਰੀ ਆਵਾਜ਼ ਵੀ ਪਤਾ ਲੱਗੇ। ਹੁਣ ਦੱਸ ਮੈਨੂੰ ਵੀ ਬਾਈ।
ਹਾਂਜੀ, ਮੇਰਾ ਨਾਮ ਜਗਜੀਤ ਸਿੰਘ ਆ, ਇਹ ਮੇਰਾ ਕਲਾਸਮੇਟ ਆ ਬਾਈ ਇਹ, ਹਾਂ ਮੇਰੀ ਉਮਰ ਦਾ ਹੀ ਹੈ, ਕਲਾਸਮੇਟ ਆ ਸਾਡੇ ਸਾਥ, ਹਾਂ ਇਕੱਠੇ ਪੜ੍ਹਦੇ ਰਹੇ।
ਹਾਂ ਜੀ, ਠੀਕ ਠੀਕ ਆ, ਇਕੱਠੇ ਪੜ੍ਹਦੇ ਰਹੇ ਆ।
ਇਹਨਾਂ ਦੀ ਮਿਹਨਤ ਇਹ ਸ਼ਰਾਰਤ ਤੋਂ ਬਾਅਦ ਚ ਦੱਸਦੇ ਆ।
ਸ਼ਰਾਰਤੀ ਕੌਣ ਹੁੰਦਾ ਸੀ ਤੁਹਾਡੇ ਦੋਵਾਂ ਦੇ ਜ਼ਿਆਦਾ?
ਇਹਦੇ ਵਿੱਚ ਕੀ ਸੀਗਾ, ਛੋਟੇ ਤੋਂ ਹੀ ਜਦੋਂ ਤੋਂ ਇਹ ਪੰਜਵੀਂ ਚੌਥੀ ਕਲਾਸ ਦੇ ਵਿੱਚ ਪੜ੍ਹਨ ਲੱਗਿਆ, ਉਦੋਂ ਤੋਂ ਹੀ ਇਹਨੂੰ ਪਸ਼ੂਆਂ ਬਾਰੇ ਬਹੁਤ ਜ਼ਿਆਦਾ ਨੌਲੇਜ ਸੀਗੀ।
ਠੀਕ ਆ, ਠੀਕ ਆ,
ਉਸ ਵੇਲੇ ਤੋਂ ਹੀ ਇਹ ਪਸ਼ੂਆਂ ਦਾ ਇਹਨੂੰ ਸ਼ੌਕ ਬਹੁਤ ਸੀ।
ਠੀਕ ਆ
ਛੋਟਾ ਹੁੰਦਾ ਹੀ ਧਾਰਾਂ ਚੋਂਦਾ ਸੀ। ਇਹਨਾਂ ਦੇ ਵੀਹ ਵੀਹ ਪਸ਼ੂ ਪਹਿਲਾਂ ਰਹੇ ਨੇ ਬਹੁਤ, ਹੁਣ ਵੀ ਇਹਨਾਂ ਕੋਲ ਹੈਗੇ ਨੇ।
ਜੀ, ਜੀ ਜੀ
ਇਹਨੂੰ ਸ਼ੌਕ ਸੀ, ਦਸ ਸਾਲਾਂ ਤੋਂ ਇਹਨੇ ਮਿਹਨਤ ਕੀਤੀ ਆ, ਖੇਤੀ ਵੱਲ ਕੋਈ ਇਹਨੇ ਜ਼ਿਆਦਾ ਧਿਆਨ ਨਹੀਂ ਦਿੱਤਾ, ਪਸ਼ੂਆਂ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇ ਕੇ ਇਹਨੇ ਅੱਜ ਜਿਹੜਾ ਮੁਕਾਮ ਤੇ ਪਹੁੰਚਿਆ, ਸਾਡੇ ਸਾਰੇ ਪਰਿਵਾਰ ਨੂੰ, ਸਾਡਾ ਸਾਰਾ ਪਰਿਵਾਰ ਆ ਇਹ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਆ, ਸਾਰੇ ਪਿੰਡ ਨੂੰ ਸਾਨੂੰ ਬਹੁਤ ਖੁਸ਼ੀ।
ਜੀ ਜੀ ਜੀ। ਜੀ, ਬਹੁਤ ਬਹੁਤ ਧੰਨਵਾਦ।
ਸਾਡਾ ਮਦਨੀਪੁਰਾ ਜ਼ਿਲ੍ਹਾ ਲੁਧਿਆਣਾ, ਤਹਿਸੀਲ ਪੈਲਾ।
ਜੀ, ਠੀਕ ਹੈ।
ਅਮਨਦੀਪ ਸਿੰਘ ਬਾਈ ਦਾ ਨਾਂ ਆ, ਨੰਬਰ ਵੀ ਤੁਸੀਂ ਆਪਣਾ ਬੋਲ ਦਿਓ।
ਜੀ। ਅੱਛਾ, ਇੱਕ ਵਾਰੀ ਮੈਨੂੰ ਇਹ ਦੱਸੋ, ਇਹ ਕਿਹੜੇ ਲੁਧਿਆਣੇ ਦੇ ਕਿਹੜੀ ਸਾਈਡ ਤੇ ਪਿੰਡ ਆਪਣਾ ਰਹਿ ਗਿਆ?
ਲੁਧਿਆਣੇ ਤੋਂ ਜਦੋਂ ਆਪਾਂ ਬੀਜੇ ਤੋਂ ਕੁੱਪ ਰੋਡ ਤੇ ਜਾਂਦੇ ਆ, ਮੇਨ ਕੁੱਪ ਤੋਂ ਬੀਜੇ ਰੋਡ ਦੇ ਉੱਪਰ ਪਿੰਡ ਆ ਪੰਦਰਾਂ ਕਿਲੋਮੀਟਰ।
ਜੀ, ਇਹ ਬੀਜੇ ਤੋਂ ਕੁੱਪ ਰੋਡ ਦੇ ਉੱਤੇ ਪੰਦਰਾਂ ਕਿਲੋਮੀਟਰ ਦੀ ਦੂਰੀ,
ਚੌੜੇ ਤੇ ਮਲੌਦ ਦੇ ਵਿਚਕਾਰ ਪਿੰਡ ਆ ਇਹ ਚੌੜੇ ਔਰ ਮਲੌਦ ਦੇ ਵਿਚਕਾਰ ਪੈ ਜਾਂਦਾ।
ਜੀ। ਅੱਛਾ, ਅੱਛਾ, ਅੱਜ ਜੇ ਨਾਮ ਤੁਹਾਡੇ ਪਿੰਡ ਦੇ ਵਿੱਚ ਚੱਲਿਆ ਤੇ ਇੱਕ ਚਵਾਈ ਮੁਕਾਬਲੇ ਦਾ ਚੱਲਿਆ, ਤੇ ਉਹ ਵੀ ਫੋਰਡ ਟਰੈਕਟਰ।
ਪਿੰਡ ਮਦਨੀਪੁਰਾ। ਜੀ, ਅੱਜ
ਪਹਿਲਾ, ਹਾਂ, ਪਹਿਲਾਂ ਹੀ ਦੱਸਿਆ।
ਪਹਿਲਾ ਜਿਹੜਾ ਨਾਮ ਜਿਹੜਾ ਪਹਿਲਾ ਅਸੀਂ ਨਾਮ ਪ੍ਰਾਪਤ ਕੀਤਾ, ਉਹਦੀ ਸਾਨੂੰ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਮਿਹਨਤ ਦਾ ਇਹਨਾਂ ਨੂੰ ਫਲ ਮਿਲਿਆ।
ਹਾਂ, ਜੀ। ਜੀ।
ਅਸੀਂ ਅੱਗੇ ਵੀ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਅੱਗੇ ਤੋਂ ਅੱਗੇ ਇਹਨਾਂ ਤੋਂ ਪ੍ਰੇਰਿਤ ਹੋ ਕੇ ਤੁਸੀਂ ਪਸ਼ੂਆਂ ਵੱਲ ਆਓ, ਅੱਗੇ ਤੋਂ ਅੱਗੇ ਤੁਹਾਡਾ ਜਿਹੜਾ ਤੁਸੀਂ ਕਾਮਯਾਬ ਹੋ ਕਿਸੇ ਵੀ ਕਿੱਤੇ ਦੇ ਵਿੱਚ।
ਜੀ। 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 ਅੱਛਾ।
ਜਿਵੇਂ ਇਹਨਾਂ ਨੇ ਅਣਥੱਕ ਮਿਹਨਤ ਕੀਤੀ ਆ ਦਿਨ ਰਾਤ ਤੇ ਆਪਣਾ ਪਸ਼ੂਆਂ ਬਾਰੇ ਜਾਣਕਾਰੀ ਦਿੱਤੀ, ਇਹਨਾਂ ਨੇ ਜਾਣਕਾਰੀ ਲਈ ਆ, ਕੁਛ ਵੀਰਾਂ ਭਰਾਵਾਂ ਤੋਂ ਹੋਰਾਂ ਤੋਂ ਵੀ ਜਾਣਕਾਰੀ ਲੈਂਦਾ ਰਹਿੰਦਾ ਸੀ ਆਪਾਂ ਕਿਵੇਂ ਕਰੀਏ।
ਜੀ। ਜੀ। ਜੀ।
ਇਹਨਾਂ ਨੇ ਸਾਰਿਆਂ ਨੇ ਸਲਾਹਾਂ ਦੇ ਨਾਲ ਜਿਹੜੇ ਅੱਜ ਫਸਟ ਆਏ ਨੇ, ਸਾਨੂੰ ਬਹੁਤ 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 ਖੁਸ਼ੀ ਆ।
ਜੀ। ਜੀ। ਬਹੁਤ ਬਹੁਤ।
ਅਸੀਂ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ ਵੀ ਦੇਣਾ ਜਿਹੜੇ ਸਾਡੇ ਪਿੰਡ ਦੇ ਇੱਥੇ ਆਏ ਨੇ ਤੇ ਸਾਡੇ ਸੱਜਣ ਸਾਰੇ ਪਰਿਵਾਰਕ ਮੈਂਬਰ ਨੇ, ਸਾਡਾ ਸਾਰਾ ਪਰਿਵਾਰ ਤੇ ਸਾਰਾ ਪਿੰਡ ਦੁਬਾਰਾ ਤੋਂ ਅਸੀਂ ਅਗੇਨ ਅਗੇਨ ਇਹਨੂੰ ਬਹੁਤ ਜ਼ਿਆਦਾ ਵਧਾਈ ਦਿੰਦੇ।
ਜਿਉਂਦੇ ਰਹੋ ਬਾਈ। ਜੀ। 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 ਬਹੁਤ ਬਹੁਤ। ਅੱਛਾ ਵੀਰ ਜੀ, ਆਪਣਾ ਨਾਮ ਕੀ ਹੈ ਬ੍ਰਦਰ ਜੀ?
ਮੇਰਾ ਨਾਮ, ਇਹਦਾ ਨਾਮ ਹੈਗਾ ਅਮਨਦੀਪ ਸਿੰਘ ਪਿੰਡ ਮਦਨੀਪੁਰਾ।
ਜੀ, ਜੀ।
ਮੇਰਾ ਨਾਮ ਜਗਜੀਤ ਸਿੰਘ ਹੈ
ਜੀ। ਅੱਛਾ, ਪਿੰਡ ਤੁਹਾਡਾ ਮਦਨੀਪੁਰ?
ਮਦਨੀਪੁਰ।
ਮਦਨੀਪੁਰ ਪਿੰਡ ਦੇ ਵਿੱਚੋਂ ਬਾਈ ਹੁਣੀ, ਜਿਹੜਾ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਮੈਂ ਵੀ ਦੱਸਣਾ ਚਾਹੂੰਗਾ ਇੱਕ ਵਾਰੀ ਤੁਹਾਨੂੰ, ਉੱਥੋਂ ਬਾਈ ਹੁਣੀ ਆਏ ਆ। ਬਾਈ ਹੁਣਾਂ ਦੀ ਗੱਲ ਇਹ ਆ ਵੀ ਨਾ ਸਾਡੇ ਪਿੰਡ ਦੇ ਵਿੱਚ ਸ਼ਾਇਦ ਵੀ ਕਬੱਡੀ ਦਾ ਖਿਡਾਰੀ ਵੀ ਕੋਈ ਨਹੀਂ ਹੈ ਨਾ ਪੈਦਾ।
ਟੂਰਨਾਮੈਂਟ ਅਸੀਂ ਹਰੇਕ ਸਾਲ ਵੱਡਾ ਕਰਾਉਂਦੇ ਆ, ਸਾਡੇ ਪਿੰਡ ਦੇ ਵਿੱਚ ਹੁੰਦਾ, ਪਰ ਸਾਡੀ ਟੀਮ ਅੱਜ ਤੱਕ ਕੋਈ ਬਣੀ ਨਹੀਂ। ਅੱਜ ਪਹਿਲਾ ਨਾਮ ਸਾਡੇ ਪਿੰਡ ਦੇ ਵਿੱਚ ਪਸ਼ੂਆਂ ਦਾ ਵੀ ਸਾਡੇ ਏਰੀਆ ਦੇ ਵਿੱਚ ਕੋਈ ਐਡਾ ਨਾਮ ਕਿਸੇ ਨੇ ਏਰੀਆ ਦੇ ਵਿੱਚ ਨਹੀਂ ਮਿਲਿਆ।
ਹਾਂ। ਜੀ, ਜੀ।
ਪਰ ਸਾਨੂੰ ਇਸ ਚੀਜ਼ ਦੀ ਖੁਸ਼ੀ ਆ ਵੀ ਏਰੀਆ ਦੇ ਵਿੱਚ ਇਹ ਚਾਨਣ ਮਨਾਰੇ ਦਾ ਕੰਮ ਕਰਨਗੇ ਅਮਨਦੀਪ ਸਿੰਘ ਜੀ, ਜਿਹੜਾ ਕਿ ਸਾਡੇ ਆਲੇ ਦੁਆਲੇ ਦਸ ਪਿੰਡਾਂ ਦੇ ਵਿੱਚ ਇਹਨਾਂ ਦਾ ਨਾਮ ਹੋਇਆ, ਤੇ ਇਹਨਾਂ ਨੂੰ ਦੇਖ ਕੇ ਨਵੇਂ ਨੌਜਵਾਨ ਨੇ ਜਿਹੜੇ ਨਸ਼ਿਆਂ ਤੋਂ ਛੱਡ ਕੇ ਤੇ ਆਪਣੇ ਪਸ਼ੂਆਂ ਵੱਲ ਆਉਣਗੇ, ਸਾਨੂੰ ਬਹੁਤ ਖੁਸ਼ੀ ਆ।
ਜੀ। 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 ਅੱਛਾ, ਇਹ ਵੀਰਾ ਬਾਈ ਹੈ
ਮੁੰਡਾ ਕੈਨੇਡਾ ਤੋਂ ਆਇਆ।
ਮੁੰਡਾ ਕਨੇ ਵੀ ਸਾਡੇ ਪਿੰਡ ਦਾ ਹੀ ਆ, ਇਹ ਪਰਿਵਾਰਕ ਮੈਂਬਰ ਨੇ, ਇਹ ਵੀ ਕੈਨੇਡਾ ਤੋਂ ਜਿਹੜਾ ਉਤਸ਼ਾਹਤ ਹੋ ਕੇ, ਇਹਨਾਂ ਨੂੰ ਵੀ ਪਸ਼ੂਆਂ ਦਾ ਸ਼ੌਕ ਬਹੁਤ ਆ, ਤੇ ਤਿੰਨ ਦਿਨ ਤੋਂ ਚਾਰ ਦਿਨਾਂ ਤੋਂ ਮੈਨੂੰ ਪਤਾ ਲੱਗਿਆ ਅੱਜ ਹੀ ਇਹਨਾਂ ਦੇ ਨਾਲ ਹੀ ਨੇ ਇਹ, ਤੇ ਇੱਥੇ ਰਹਿ ਰਹੇ ਹਾਂ, ਇੱਥੇ ਹੀ ਰਹਿ ਰਹੇ ਨੇ ਕਿਉਂਕਿ ਉਤਸ਼ਾਹ ਬਹੁਤ ਆ, ਸਾਨੂੰ ਬਹੁਤ ਖੁਸ਼ੀ ਆ ਸਾਰੇ ਪਿੰਡ ਨੂੰ।
ਮਾੜਾ ਜਿਹਾ ਨਜ਼ਦੀਕੀ ਹੋ ਜਾਓ। ਹਾਂਜੀ ਜੀ। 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 ਹਾਂ, ਇੱਥੇ ਹੀ ਆ ਵੀਰਾ, ਇੱਥੇ ਹੀ ਕਰਾ ਰਿਹਾ ਜੀ ਅਸੀਂ ਵੀ। ਹਾਂਜੀ ਜੀ ਜੀ ਬਿਲਕੁਲ ਬਾਈ, ਕਿਉਂਕਿ ਖੁ- ਜੇ ਜਨੂਨ ਤੋਂ ਬਿਨਾਂ ਨਹੀਂ ਜਿੱਤ ਸਕਦੇ।
ਬਿਲਕੁਲ ਬਿਲਕੁਲ।
ਮੈਂ ਤੁਹਾਡੇ ਘਰੇ ਭਾਵੇਂ ਪੰਜ ਲੱਖ ਵਾਲੀ ਆ, ਪਰ ਤੁਹਾਡੀ ਮਿਹਨਤ ਤੇ ਤੁਹਾਡਾ ਜਨੂਨ ਜਿੱਤੂਗਾ ਵੀਰੇ।
ਇੱਕ ਤੁਹਾਨੂੰ ਮੈਂ ਹੋਰ ਚੀਜ਼ ਦੱਸ ਦਿੰਦਾ ਇਹਦਾ, ਕੱਲ ਮੈਨੂੰ ਪਿਤਾ ਜੀ ਮਿਲੇ ਸੀਗੇ, ਉਹਨਾਂ ਨੇ ਮੈਨੂੰ ਕੱਲ ਦੱਸਿਆ ਸੀ, ਘੰਟਾ ਬੈਠੇ ਰਹੇ ਆ ਪਿੰਡ, ਉਹਨਾਂ ਨੇ ਦੱਸਿਆ ਵੀ ਇਹਨਾਂ ਦਾ ਜਿਹੜਾ ਲੜਕਾ ਬੱਚਾ ਉਹ ਕਹਿੰਦਾ ਵੀ ਪਾਪਾ ਟਰੈਕਟਰ ਆਪਣਾ ਆਊਗਾ, ਦਾਦੇ ਕਿੱਥੇ ਖੜਾਵਾਂਗੇ?
ਜੀ। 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 ਜੀ।
ਉਹਨਾਂ ਦੀ ਕੱਲ ਸੋਚ ਸੀਗੀ ਉਸ ਚੀਜ਼ ਦੀ, ਅੱਜ ਹੋਈ ਆ।
ਜੀ, ਜੀ। ਕਿਆ ਬਾਤ ਹੈ ਜੀ।
ਕੱਲ ਸੋਚ ਦਿਮਾਗ ਦੇ ਵਿੱਚ ਸੀਗੀ ਵੀ ਆਪਾਂ ਟਰੈਕਟਰ ਤੀਜਾ ਕਿੱਥੇ ਖੜਾਵਾਂਗੇ।
ਵਾਹ।
ਤਾਂ ਉਸ ਚੀਜ਼ ਦਾ ਉਹਨਾਂ ਦਾ ਜਿਹੜਾ ਉਹਨਾਂ ਦੀ ਸੋਚ ਸੀ, ਉਹਨਾਂ ਨੂੰ ਫਲ ਪਿਆ, ਉਹਨਾਂ ਨੂੰ ਜਿਹੜਾ ਪ੍ਰੋਪਰ ਜਿੱਤ ਦੀ ਵੱਲ ਗਏ ਨੇ, ਤਾਂ ਬਹੁਤ ਬਹੁਤ ਖੁਸ਼ੀ ਆ ਸਾਰੇ ਪਰਿਵਾਰ ਨੂੰ।
ਜੀ। ਜੀ। ਬਹੁਤ ਬਹੁਤ ਹਾਂ ਜੀ, ਸਾਡੇ ਵੱਲੋਂ ਬਾਈ ਅਮਨਦੀਪ ਸਿੰਘ ਜੀ, ਸਾਡੇ ਪਰਿਵਾਰ ਦੇ ਵੱਲੋਂ, ਸਾਡੀ ਟੀਮ ਦੇ ਵੱਲੋਂ, ਸਾਡੇ ਸਮੁੱਚੇ ਜਿਹੜੇ ਮੇਲੇ ਦੇ ਵਿੱਚ ਆਏ ਹੋਏ ਸਾਰੇ ਪ੍ਰਬੰਧਕਾਂ ਤੋਂ ਲੈ ਕੇ ਕਮੇਟੀ ਮੈਂਬਰਾਂ ਦੇ ਵੱਲੋਂ ਤੁਹਾਨੂੰ ਬਹੁਤ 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 ਮੁਬਾਰਕਾਂ ਵਾ ਇੱਕ ਵਾਰੀ ਤੋਂ ਜੀ, ਕਿਉਂਕਿ ਇਹ ਜਿਹੜਾ ਮੁਕਾਮ ਤੁਸੀਂ ਹਾਸਲ ਕੀਤਾ, ਇਹ ਕੋਈ ਪੰਜ ਦਸ ਵੀਹ ਮਹੀਨੇ ਦੀ ਮਿਹਨਤ ਨਹੀਂ, ਇਹ ਬਾਈ ਜੀ ਸਾਰੀ ਉਮਰ ਦੀ ਮਿਹਨਤ ਦਾ ਤੁਹਾਨੂੰ ਅੱਜ ਫਲ ਮਿਲਿਆ ਵਾ।
ਅਸੀਂ ਬਹੁਤ ਤੇ ਅਮਨਦੀਪ।
ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਇੱਕ ਗੱਲ ਤੁਹਾਡੇ ਤੋਂ ਪੁੱਛਣੀ ਆ, ਜਿਹੜੇ ਭਰਾ ਕੁਝ ਕੁੜਾ ਕਹਿ ਦਿੰਦੇ ਆ ਵੀ ਇਹ ਕਿੱਤੇ ਦੇ ਵਿੱਚ ਕੁਝ ਬਚਦਾ ਨਹੀਂ, ਇਹ ਤਾਂ ਗੋਹਾ ਮਿੱਧਣ ਵਾਲਾ ਕਿੱਤਾ ਹੈ, ਗੋਹਾ ਮਿੱਧੀ ਜਾਂਦੇ ਆਪਾਂ, ਤੁਸੀਂ ਇੱਕ ਸਵਾਲ ਦੱਸਣਾ, ਮੈਂ ਪੁੱਛਣਾ ਤੁਹਾਡੇ ਤੋਂ ਲਾਸਟ ਦਾ ਮੇਰਾ ਸਵਾਲ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਇਹਦੇ ਵਰਗਾ ਕਿੱਤਾ ਹੀ ਕੋਈ ਹੋਰ ਹੈ ਨਹੀਂ।
ਹੈ ਨਹੀਂ ਗਾ ਜੀ।
ਨਹੀਂ ਹੈ।
ਤੇ ਜਿਹੜੇ ਰਜਾਈਆਂ 'ਚ ਬੈਠ ਕੇ ਜਿਨ੍ਹਾਂ ਨੇ ਮੱਝ ਨੂੰ ਕਿੱਲੇ ਤੋਂ ਨਹੀਂ ਖੋਲਿਆ ਹੁੰਦਾ, ਪੱਠੇ ਵੱਢਣ ਤੀਕ ਤਾਂ ਕੀ ਉਹਨਾਂ ਨੂੰ ਤੂੜੀ ਦੇ ਤਾਲੇ ਦਾ ਨਹੀਂ ਪਤਾ ਹੁੰਦਾ ਵੀ ਤੂੜੀ ਕਿੰਨੇ ਪਰਸੈਂਟ ਦੇ ਵਿੱਚ ਪਾਉਣੀ ਚਾਹੀਦੀ, ਚਾਰ ਕਿੰਨੇ ਪ੍ਰਤੀਸ਼ਤ ਦੇ ਵਿੱਚ ਪਾਉਣਾ ਚਾਹੀਦਾ, ਉਹ ਬੰਦੇ ਵੱਡੇ ਵੱਡੇ ਚਾਰਟ ਬਣਾ ਲੈਂਦੇ ਆ, ਇੱਕ ਸੂਏ ਦਾ ਹਿਸਾਬ ਲਾ ਕੇ ਲੋਕਾਂ ਨੂੰ ਕਹਿ ਦਿੰਦੇ ਆ ਵੀ ਆਹ ਵੇਖੋ ਬਈ ਆਹ ਇੱਕ ਲੱਖ ਦਾ ਮੈਂ ਦਾਣਾ ਖਾ ਗਈ, ਪੰਜਾਹ ਹਜ਼ਾਰ ਦਾ ਮੈਂ ਪਾਣੀ ਪੀ ਗਈ, ਸੱਤਰ ਹਜ਼ਾਰ ਦਾ ਮੈਂ ਨੇ ਦੁੱਧ ਦਿੱਤਾ, ਇੱਕ ਲੱਖ ਵੀਹ ਹਜ਼ਾਰ ਰੁਪਇਆ ਤੁਸੀਂ ਇੱਕ ਸੂਏ ਦੇ ਮਗਰ ਕਰਜ਼ੇ ਥੱਲੇ ਆ ਗਏ। ਮੈਂ ਇੱਥੋਂ ਤੀਕ ਵੀ ਇਹ ਗੱਲ ਕਹਿਣੀ ਚਾਹੁੰਦਾ ਸਰੋਤਿਆਂ ਨੂੰ, ਇਹਨਾਂ ਕਰਮਾਂ ਵਾਲੀਆਂ ਤੋਂ ਮੈਂ ਵੱਡੇ ਵੱਡੇ ਮਹਿਲ ਬਣਦੇ ਦੇਖਿਆ, ਇਹਨਾਂ ਕਰਮਾਂ ਵਾਲੀਆਂ ਤੋਂ ਮੈਂ ਵੱਡੇ ਵੱਡੇ ਪ੍ਰੋਡਕਟ ਬਾਈ ਬਣਾ ਕੇ ਵੇਚਦੇ ਦੇਖਦੇ ਆ। ਅੱਜ ਪੰਜਾਬ ਦੇ ਵਿੱਚ ਇਹਨਾਂ ਦਾ ਇੰਨਾ ਕੁ ਜ਼ਿਆਦਾ ਕਰਮਾਂ ਵਾਲੀਆਂ ਦੀ ਸਾਂਝ ਆ ਕਿਸਾਨ ਭਰਾਵਾਂ ਦੇ ਨਾਲ, ਕਹਿਣ ਤੋਂ ਭਾਵ ਸੱਠ ਪਰਸੈਂਟ ਕਿਸਾਨ ਇਹਨਾਂ ਦੇ ਮੱਝਾਂ ਦੇ ਪਸ਼ੂ ਪਾਲਣ ਦੇ ਕਿੱਤੇ ਨਾਲ ਆਪਦਾ ਬਿਜ਼ਨਸ ਚਲਾਉਂਦੇ ਆ ਵੀਰੇ। ਇਸ ਕਿੱਤੇ ਨੂੰ ਮਾੜਾ ਕਹਿਣ ਵਾਲਿਆਂ ਨੂੰ ਅੱਜ ਠੋਕਵਾਂ ਜਵਾਬ ਬਾਈ ਅਮਨਦੀਪ ਨੇ ਦਿੱਤਾ, ਜਿੰਦੇ ਬਾਈ ਨੇ ਪਿੰਡ ਦੇ ਵਿੱਚ ਪਹਿਲੀ ਮਹਿ ਲੈ ਕੇ ਜਿਹੜੀ ਹੁਣ ਮੈਂ ਦਿਖਾ ਦਿਓ ਇੱਕ ਵਾਰੀ ਜਾ ਕੇ, ਮੈਂ ਕਹੂੰਗਾ ਆ ਗੁਰਪ੍ਰੀਤ ਗੋਪੀ ਬਾਈ, ਜਗਜੀਤ ਬਾਈ ਕਿਵੇਂ ਆ ਫਿਰ?